ਹਾਏ ਗੁਰਪ੍ਰੀਤ, ਗੁਰਪ੍ਰੀਤ ਕਾ ਜਾਣਾ ਆ?
ਸ਼੍ਰੀ Hemkunt Sahib ਦੀ ਯਾਤਰਾ ਕਰਨ ਦੇ ਲਈ Amritsar ਤੋਂ ਜੋ ਗ੍ਰੰਥੀ ਸਿੰਘ ਨੇ ਉਹਨਾਂ ਦਾ ਇਕਲੌਤਾ ਪੁੱਤ ਜੋ ਕਿ ਗਿਆ ਹੋਇਆ ਸੀ ਯਾਤਰਾ ਕਰਨ ਦੇ ਲਈ, ਲੇਕਿਨ ਉੱਥੇ ਇੱਕ ਅਜਿਹਾ ਹਾਦਸਾ ਵਾਪਰ ਗਿਆ, ਦਰਦਨਾਕ ਹਾਦਸਾ ਵਾਪਰਿਆ ਕਿ ਉਸ ਦੀ ਮੌਕੇ ਤੇ ਮੌਤ ਹੋ ਗਈ। ਜਾਣਕਾਰੀ ਮਿਲ ਰਹੀ ਹੈ ਕਿ ਜੋ ਰਾਹ ਬੰਦ ਕੀਤਾ ਗਿਆ ਸੀ ਉਸ ਰਾਹ ਤੇ ਇਹ ਨੌਜਵਾਨ ਜੋ ਕਿ ਅਠਾਰਾਂ ਸਾਲ ਦਾ ਉਹ ਤੁਰ ਪਿਆ ਸੀ, ਜਿੱਥੇ ਪੈਰ ਤਿਲਕ ਗਿਆ ਤੇ ਪੈਰ ਤਿਲਕਣ ਦੇ ਕਾਰਨ ਤਿੰਨ ਸੌ ਫੁੱਟ ਗਹਿਰੀ ਜੋ ਹੈ ਖਾਈ ਉਸ ਦੇ ਵਿੱਚ ਜਾ ਕੇ ਡਿੱਗ ਜਾਂਦਾ ਹੈ, ਜਿਸ ਦੇ ਕਾਰਨ ਮੌਕੇ ਤੇ ਹੀ ਮੌਤ ਹੋ ਗਈ। ਤਾਂ ਖੱਡ ਦੇ ਵਿੱਚ ਡਿੱਗਣ ਦੇ ਕਾਰਨ ਮੌਤ ਹੋਈ ਹੈ। ਹਾਲਾਂਕਿ ਇਸ ਨੌਜਵਾਨ ਦੇ ਨਾਲ ਇਸ ਦਾ ਕਜ਼ਨ ਭਰਾ ਵੀ ਨਾਲ ਮੌਜੂਦ ਸੀਗਾ, ਜਿਸ ਦੇ ਵੱਲੋਂ ਸਾਰੀ ਜਾਣਕਾਰੀ ਦਿੱਤੀ ਗਈ ਹੈ। ਤਾਂ ਪਿੰਡ ਦੇ ਵਿੱਚ, ਘਰ ਦੇ ਵਿੱਚ ਮਾਤਮ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। Amritsar ਜ਼ਿਲ੍ਹੇ ਦੇ ਕਣਪੁਰ ਕਾਲੇ ਪਿੰਡ ਦਾ ਰਹਿਣ ਵਾਲਾ ਇਹ ਨੌਜਵਾਨ ਹੈਗਾ ਜੋ ਕਿ ਅਠਾਰਾਂ ਸਾਲ ਦਾ ਸੀਗਾ, ਜੋ ਕਿ ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਮ੍ਰਿਤਕ ਦੀ ਪਹਿਚਾਣ ਗੁਰਪ੍ਰੀਤ ਸਿੰਘ ਦੇ ਰੂਪ ਦੇ ਵਿੱਚ ਹੋਈ ਹੈ, ਜੋ ਕਿ ਇੱਕ ਗ੍ਰੰਥੀ ਸਿੰਘ ਦਾ ਪੁੱਤ ਸੀ। ਗੁਰਪ੍ਰੀਤ ਸਿੰਘ ਆਪਣੇ ਨਨਿਹਾਲ ਜੋ ਹੈ ਗਿਆ ਹੋਇਆ ਸੀ, ਨਾਨਕੇ ਗਿਆ ਹੋਇਆ ਸੀ, ਜਿੱਥੇ ਕਿ ਸ਼ੁੱਕਰਵਾਰ ਹੀ ਉਹ ਧਾਰਮਿਕ ਯਾਤਰਾ ਦੇ ਲਈ Hemkunt Sahib ਰਵਾਨਾ ਹੋਇਆ ਸੀ। ਯਾਤਰਾ ਦੇ ਦੌਰਾਨ ਗੁਰਪ੍ਰੀਤ ਉਸ ਰਾਹ ਤੇ ਚਲਾ ਗਿਆ ਸੀ, ਜੋ ਹੁਣ ਜਾਣਕਾਰੀ ਸਾਹਮਣੇ ਆ ਰਹੀ ਕਿ ਰਾਹ ਬੰਦ ਕੀਤਾ ਗਿਆ ਸੀ, ਉਸੇ ਰਾਹ ਦੇ ਵਿੱਚ ਰੇਲਿੰਗ ਜੋ ਹੈ ਉਸ ਤੋਂ ਪੈਰ ਤਿਲਕ ਗਿਆ, ਜਿਸ ਦੇ ਕਾਰਨ ਜੋ ਹੈ ਡੂੰਘੀ ਖੱਡ ਦੇ ਵਿੱਚ ਇਹ ਨੌਜਵਾਨ ਜਾ ਕੇ ਡਿੱਗ ਜਾਂਦਾ ਹੈ। ਹਾਦਸਾ ਇੰਨਾ ਕੁ ਭਿਆਨਕ ਸੀ ਕਿ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਦੇ ਵਿੱਚ ਮਾਮਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਿਰ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਸਨ, ਜਿਸ ਕਰਕੇ ਮੌਕੇ ਤੇ ਹੀ ਕੁਝ ਹੀ ਸਕਿੰਟਾਂ ਮਿੰਟਾਂ ਦੇ ਵਿੱਚ ਮੌਤ ਹੋ ਗਈ ਸੀ। ਹਾਦਸੇ ਤੋਂ ਬਾਅਦ ਰੈਸਕਿਊ ਦੀ ਟੀਮ ਮੌਕੇ ਤੇ ਪਹੁੰਚੀ, ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਪਈ, ਉਸ ਤੋਂ ਬਾਅਦ ਜਾ ਕੇ ਗੁਰਪ੍ਰੀਤ ਨੂੰ ਬਾਹਰ ਕੱਢਿਆ ਗਿਆ। ਪਰਿਵਾਰਕ ਮੈਂਬਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੱਸਿਆ ਕਿ ਗੁਰਪ੍ਰੀਤ ਸਿੰਘ ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹਦਾ ਸੀਗਾ, ਖਾਲਸਾ ਇੰਟਰਨੈਸ਼ਨਲ ਸਕੂਲ ਦਾ ਸਟੂਡੈਂਟ ਸੀਗਾ ਤੇ ਉਹ ਪੜ੍ਹਾਈ ਦੇ ਵਿੱਚ ਹਮੇਸ਼ਾ ਹੀ ਫਸਟ ਆਉਂਦਾ ਸੀਗਾ, ਹਮੇਸ਼ਾ ਹੀ ਵਧਾ ਬਹੁਤ ਹੀ ਜ਼ਿਆਦਾ ਹੋਣਹਾਰ ਬੱਚਾ ਰਿਹਾ ਹੈ। ਮਾਮਾ ਪ੍ਰਗਟ ਸਿੰਘ ਜੋ ਨੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਰਾਤ ਦੇ ਵਿੱਚ ਉਹਨਾਂ ਦਾ ਜਿਹੜਾ ਹੈਗਾ ਪੈਰ ਤਿਲਕ ਗਿਆ ਸੀ, ਜਿਸ ਦੇ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਇਸ ਜੋ ਦੁਖਦ ਖਬਰ ਜੋ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਮਾਤਮ ਪਸਰਿਆ ਹੋਇਆ ਨਜ਼ਰ ਆ ਰਿਹਾ ਹੈ। ਗੁਰਪ੍ਰੀਤ ਸਿੰਘ ਆਪਣੇ ਜੋ ਸੁਭਾਅ ਹੈ, ਜੋ ਉਸ ਦਾ ਬਿਹੇਵੀਅਰ ਹੈ, ਉਸ ਦੇ ਨਾਲ ਕਾਫੀ ਜ਼ਿਆਦਾ ਪੂਰੇ ਪਿੰਡ ਦੇ ਵਿੱਚ ਉਸ ਨੂੰ ਸਰਾਹਿਆ ਜਾਂਦਾ ਸੀਗਾ। ਸਕੂਲ ਦੇ ਟੀਚਰਸ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਪੜ੍ਹਨ ਦੇ ਵਿੱਚ ਇਹ ਬਹੁਤ ਹੀ ਵਧੀਆ ਹੋਣਹਾਰ ਬੱਚਾ ਸੀਗਾ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਇਹ ਵੱਡਾ ਮੰਦਭਾਗਾ ਜੋ ਇਹ ਹਾਦਸਾ ਵਾਪਰਿਆ, ਇਸ ਦੇ ਕਾਰਨ ਪੂਰੇ ਪਿੰਡ ਦੇ ਵਿੱਚ ਸਾਰਿਆਂ ਦਾ ਰੋ ਰੋ ਕੇ ਬੁਰਾ ਹਾਲ ਹੈਗਾ। ਤੁਸੀਂ ਮਾਪਿਆਂ ਦੀ ਹਾਲਤ ਦੇਖ ਸਕਦੇ ਹੋ। ਦੱਸਿਆ ਇਹ ਜਾ ਰਿਹਾ ਕਿ ਇਸ ਦੇ ਨਾਲ ਇੱਕ ਇਸ ਦੀ ਭੈਣ ਵੀ ਹੈ, ਤਾਂ ਇਕਲੌਤਾ ਪੁੱਤ ਦੱਸਿਆ ਜਾ ਰਿਹਾ ਜਿਸ ਦੀ ਕਿ ਹੁਣ ਮੌਤ ਹੋ ਗਈ ਹੈ। ਕੀ ਕੁਝ ਕਹਿਣਾ ਪੂਰੇ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰ ਦਾ, ਤੁਹਾਨੂੰ ਵੀ ਸੁਣਾਉਂਦੇ ਹਾਂ।
ਗੋਬਿੰਦ ਘਾਟ ਤੋਂ ਫਿਰ ਐਤਵਾਰ ਅਸੀਂ ਉੱਥੇ ਅੱਗੋਂ ਚੱਲੇ। ਸਗੋਂ ਬੱਚੇ ਕਹਿੰਦੇ ਵੀ ਅਸੀਂ ਪੈਦਲ ਹੀ ਥੱਲਿਓਂ ਜਾਣਾ ਵਾ, ਤੇ ਪੰਜ ਛੇ ਕਿਲੋਮੀਟਰ ਗੱਡੀ ਜਾਂਦੀ, ਅਸੀਂ ਗੱਡੀ ਦੇ ਵਿੱਚ ਚਲੇ ਗਏ ਵੀ ਥੱਲੇ ਕਠਿਨ ਆ ਰਸਤਾ ਥੋੜ੍ਹਾ ਜਿਹਾ। ਉਹ ਫਿਰ ਜਾ ਕੇ ਤੇ ਇਹ ਸਾਨੂੰ ਰਸਤੇ ਵਿੱਚ ਮਿਲੇ ਆ, ਕਹਿੰਦੇ ਵੀ ਅਸੀਂ ਆਉਣ ਡੇ। ਮਗਰ ਮੈਂ ਕਿਹਾ ਠੀਕ ਆ ਤੇ ਬੜਾ ਵਧੀਆ, ਕੋਈ ਗੱਲ ਨਹੀਂ। ਉਹ ਮੁੜ ਕੇ ਮੇਰਾ ਇੱਕ ਦੋਸਤ ਆਉਂਦਾ, ਉਹਨੇ ਫਿਰ ਐਂਬੂਲੈਂਸ ਦੇ ਵਿੱਚ ਵੀ ਇਹਨੂੰ ਲੈ ਕੇ ਆਏ ਆ ਵੀ ਇਹਦਾ ਵੀ ਮੈਂ ਮੈਂ ਸਾਢੇ ਕੁ ਦਸ ਵਜੇ ਦੀ, ਦਸ ਸਾਢੇ ਦਸ ਵਜੇ ਦੇ ਕਰੀਬ।
ਕਿੰਨੇ ਵਜੇ ਦੀ ਘਟਨਾ ਹੈ ਇਹ? ਠੀਕ ਹੈ, ਕਿਸ ਤਰ੍ਹਾਂ ਵਾ- ਵਾਪਰੀ ਘਟਨਾ ਹੈ, ਦੱਸਿਆ ਪਤਾ ਲੱਗਾ ਕੋਈ?
ਪੈਰ ਹੀ ਫਿਸਲ ਗਿਆ ਇੱਦਾਂ ਜਾਂਦੇ ਜਾਂਦੇ, ਪੈਰ ਫਿਸਲ ਗਿਆ। ਬੱਚੇ ਨੇ ਇੱਕ ਨੇ ਅਹ ਮੁੰਡੇ ਨੇ ਪੈਰ ਇਹਦਾ ਪਕੜਿਆ ਵੀ ਆ, ਪਰ ਉਹ ਫਿਰ ਵੀ ਸੰਭਲਿਆ ਨਹੀਂ ਗਿਆ।
ਗ੍ਰਿਲ ਹੈਗੀ ਨਹੀਂ ਸੀ ਉੱਥੇ ਮੌਕੇ ਤੇ? ਤੇ ਫੜਿਆ ਨਹੀਂ ਗਿਆ।
ਉੱਥੇ
ਕਿੰਨੇ ਕੁ ਜਣੇ ਯਾਤਰੀ ਗਏ?
ਮੁੜ ਕੇ ਰੈਸਕਿਊ ਵਾਲੇ ਆ ਗਏ, ਉਹਨਾਂ ਨੇ ਫਿਰ ਉਹਦੀ ਬੋਡੀ ਜਿਹੜੀ ਬਾਹਰ ਕੱਢੀ।
ਘਟਨਾ ਯਾਤਰਾ ਤੇ ਗਿਆ ਸੀ Hemkunt Sahib ਤੇ। ਉੱਥੇ ਪੈਦਲ ਯਾਤਰਾ ਜਿੱਥੇ ਸੀ, ਉੱਥੋਂ ਕਿਤੇ ਰਸਤੇ 'ਚ ਖਲੋ ਕੇ ਸਾਹ ਲੈਣ ਲੱਗਾ ਜਾਂ ਕਿਸ ਤਰ੍ਹਾਂ ਖਲੋਤਾ ਸੀ, ਉਹ ਐਂਗਲ ਦੇ ਨਾਲ ਸਹਾਰਾ ਲਿਆ, ਥੱਲੇ ਡਿੱਗ ਪਿਆ ਜਾ ਕੇ ਖਾਈ ਦੇ ਵਿੱਚ।
ਕਿੰਨੇ ਜਣੇ ਗਏ ਸੀ ਯਾਤਰਾ ਦੇ?
ਸੱਤਰ ਅੱਸੀ ਜਾਣੇ ਹੈਗੇ ਸੀ ਯਾਤਰਾ ਦੇ।
ਕੀ ਦੱਸਿਆ, ਕੀ ਘਟਨਾ ਵਾਪਰੀ ਹੈ, ਦੱਸਿਆ ਕਿੱਥੇ ਜਾ ਕੇ ਹੋਈ ਹੈ?
ਘਟਨਾ ਬਸ ਥੱਲੇ ਡਿੱਗ ਖੜਾ ਸੀ, ਡਿੱਗ ਪਿਆ ਵਿੱਚ ਖਾਈ ਦੇ ਵਿੱਚ, ਬਸ ਖਾਈ ਸਿਰ ਜਾ ਕੇ ਵੱਜਾ ਪੱਥਰ ਨਾਲ।